ਹਾਂਜੀ ਦੋਸਤੋ, ਅੱਜ ਦੀ ਵੀਡੀਓ ਵਿੱਚ ਪੰਜਾਬ ਦੀ ਇਸ ਵੇਲੇ ਦੀ ਸਭ ਤੋਂ ਵੱਡੀ ਗਰਮ ਖਬਰ ਮੁੱਖ ਮੰਤਰੀ ਭਗਵੰਤ ਮਾਨ ਨੂੰ ਬਦਲਣ ਦੀਆਂ ਚੱਲ ਰਹੀਆਂ ਚਰਚਾਵਾਂ ਅਤੇ ਅਫਵਾਹਾਂ ਦੀ ਤਾਂ ਕਰਾਂਗੇ ਹੀ, ਪਰ ਨਾਲ ਹੀ ਤੁਹਾਨੂੰ ਪੰਜਾਬ ਦੀਆਂ ਸੜਕਾਂ ਉੱਤੇ ਛਾਏ ਇਸੇ ਮੁੱਖ ਮੰਤਰੀ ਭਗਵੰਤ ਮਾਨ ਬਾਰੇ ਦੱਸਾਂਗੇ। ਮੁੱਖ ਮੰਤਰੀ ਬਦਲਣ ਦੀਆਂ ਖਬਰਾਂ ਤਾਂ ਸਾਰੇ ਪਾਸੇ ਚੱਲ ਰਹੀਆਂ ਨੇ, ਪਰ ਜਿਹੜੀ ਖਬਰ ਦਾ ਅਸੀਂ ਜ਼ਿਕਰ ਕਰਨ ਜਾ ਰਹੇ ਹਾਂ ਉਹ ਤੁਹਾਨੂੰ ਕਿਤੇ ਹੋਰ ਨਹੀਂ ਮਿਲਣੀ, ਇਸ ਲਈ ਵੀਡੀਓ ਅਖੀਰ ਤੱਕ ਦੇਖਿਓ ਤਾਂ ਜੋ ਤੁਹਾਨੂੰ ਵੀ ਇਸ ਸਾਰੇ ਮਸਲੇ ਤੇ ਸੱਚਾਈ ਬਾਰੇ ਪਤਾ ਲੱਗ ਸਕੇ। ਤੁਹਾਨੂੰ ਦੱਸਾਂਗੇ ਕਿ ਤੇਜ਼ੀ ਨਾਲ ਕਰੋੜਾਂ ਖਰਚ ਕੇ ਲੱਖਾਂ ਦੀ ਗਿਣਤੀ ਵਿੱਚ ਹੜ੍ਹਾਂ ਦੇ ਇਸ ਨਾਜ਼ੁਕ ਹਾਲਾਤਾਂ ਵਿੱਚ ਮੁੱਖ ਮੰਤਰੀ ਦੀ ਫੋਟੋ ਵਾਲੇ ਆਹ ਇੱਕੋ ਜਿਹੇ board ਕਿਉਂ ਲੱਗ ਰਹੇ ਨੇ? ਜੇ ਇਹ ਧੜਾ ਧੜ ਹਰ ਸ਼ਹਿਰ ਵਿੱਚ board ਲੱਗ ਰਹੇ ਨੇ ਤਾਂ ਫਿਰ ਮੁੱਖ ਮੰਤਰੀ ਭਗਵੰਤ ਮਾਨ ਨੂੰ ਕੌਣ ਬਦਲੂ ਅਤੇ ਕਿਵੇਂ ਬਦਲੂਗਾ? ਵੀਡੀਓ ਦੀ ਸ਼ੁਰੂਆਤ ਭਗਵੰਤ ਮਾਨ ਨੂੰ ਮੁੱਖ ਮੰਤਰੀ ਵਜੋਂ ਬਦਲਣ ਦੀ ਚੱਲ ਰਹੀ ਚਰਚਾ ਤੋਂ ਕਰਾਂਗੇ, ਜਿਸ ਨੇ ਦੁਨੀਆ ਭਰ ਦੇ ਪੰਜਾਬੀਆਂ ਦਾ ਧਿਆਨ ਆਪਣੇ ਵੱਲ ਖਿੱਚਿਆ। aam aadmi party ਲਈ ਇਹ ਖਬਰ ਵੱਡੀ ਮੁਸੀਬਤ ਬਣ ਗਈ ਜਾਪੀ। ਪੱਤਰਕਾਰਾਂ ਦਾ ਹਾਲ ਦੇਖ ਲਓ, ਬਿਨਾਂ ਕਿਸੇ ਪੁਖਤਾ ਸਬੂਤ ਦੇ ਫੋਰਟਿਸ ਹਸਪਤਾਲ ਵਿੱਚ ਬਿਮਾਰ ਪਏ ਮੁੱਖ ਮੰਤਰੀ ਭਗਵੰਤ ਮਾਨ ਦੀ ਛੁੱਟੀ ਦਿਖਾਉਣੀ ਸ਼ੁਰੂ ਕਰ ਦਿੱਤੀ। ਇਹ ਵੀ ਕਹਿ ਦਿੱਤਾ ਕਿ ਭਗਵੰਤ ਮਾਨ ਦੀ ਥਾਂ ਉੱਤੇ amrtsar ਵਾਲੇ ਇੰਦਰਵੀਰ ਸਿੰਘ ਨਿੱਝਰ ਨੂੰ ਮੁੱਖ ਮੰਤਰੀ ਬਣਾਏ ਜਾਣ ਦੀ ਤਿਆਰੀ ਹੋ ਗਈ ਹੈ। ਇਹਨਾਂ ਪੱਤਰਕਾਰਾਂ ਨੇ ਪੰਜਾਬੀਆਂ ਨੂੰ ਯਕੀਨ ਦਿਵਾਉਣ ਦਾ ਯਤਨ ਕੀਤਾ ਕਿ ਰੌਲਾ ਹੁਣ ਉਪ ਮੁੱਖ ਮੰਤਰੀ ਨੂੰ ਲੈ ਕੇ ਰਹਿ ਗਿਆ ਹੈ। ਕਿਹਾ ਜਾਣ ਲੱਗਾ ਕਿ ਪਾਰਟੀ ਕਦੇ ਇੱਕ ਦਲਿਤ ਚਿਹਰੇ ਨੂੰ ਇਹ ਕੁਰਸੀ ਦੇਣਾ ਚਾਹੁੰਦੀ ਹੈ ਅਤੇ ਕਦੇ ਕਿਹਾ ਜਾਣ ਲੱਗਾ ਕਿ ਹਿੰਦੂ ਚਿਹਰਾ ਇਸ ਕੁਰਸੀ ਉੱਤੇ ਬਿਠਾਉਣਾ ਹੈ। ਇਹ ਫੈਸਲਾ ਨਾ ਹੋਣ ਕਰਕੇ ਹੀ ਨਵੇਂ ਮੁੱਖ ਮੰਤਰੀ ਦੇ ਐਲਾਨ ਅਤੇ ਸਹੁੰ ਚੁੱਕ ਸਮਾਗਮ ਵਿੱਚ ਦੇਰੀ ਹੋ ਰਹੀ ਹੈ। ਫਿਰ ਇਹ ਸ਼ੁਰਲੀ ਵੀ ਛੱਡ ਦਿੱਤੀ ਕਿ ਦੋ ਉਪ ਮੁੱਖ ਮੰਤਰੀ ਬਣਨਗੇ, ਇੱਕ ਦਲਿਤ ਚਿਹਰੇ ਵਜੋਂ harpal ਸਿੰਘ ਚੀਮਾ ਅਤੇ ਦੂਜੇ ਹਿੰਦੂ ਚਿਹਰੇ ਵਜੋਂ aman arora. ਇਹ ਦੋਵੇਂ ਇਸ ਸਮੇਂ ਭਗਵੰਤ ਮਾਨ ਸਰਕਾਰ ਵਿੱਚ ਮੰਤਰੀ ਨੇ ਅਤੇ aman arora ਤਾਂ aam aadmi party ਦੇ ਸੂਬਾ ਪ੍ਰਧਾਨ ਵੀ ਨੇ। ਜਦੋਂ ਇਹ ਖਬਰਾਂ ਚਲਾਈਆਂ ਜਾ ਰਹੀਆਂ ਸਨ ਤਾਂ ਇਹ ਦੋਵੇਂ ਮੰਤਰੀ ਆਪਣੇ ਮੁੱਖ ਮੰਤਰੀ ਦਾ ਹਾਲ-ਚਾਲ ਜਾਣਨ ਲਈ ਮੋਹਾਲੀ ਦੇ ਫੋਰਟਿਸ ਹਸਪਤਾਲ ਵਿੱਚ ਸਨ। ਮੁੱਖ ਮੰਤਰੀ ਦਾ ਹਾਲ ਜਾਣਨ ਤਾਂ ਪੰਜਾਬ ਮਾਮਲਿਆਂ ਦੇ ਇੰਚਾਰਜ manish sisodia ਵੀ ਪੁੱਜੇ ਹੋਏ ਸਨ। ਉਹ ਮੁੱਖ ਮੰਤਰੀ ਦੀ ਪਲਸ ਡਿੱਗ ਪੈਣ ਦੀ ਜਾਣਕਾਰੀ ਦੇ ਰਹੇ ਨੇ, ਜਦਕਿ ਹਸਪਤਾਲ ਦਾ ਮੈਡੀਕਲ ਬੁਲੇਟਿਨ ਅਜਿਹੀ ਕੋਈ ਜਾਣਕਾਰੀ ਦੇਣ ਦੀ ਥਾਂ ਸਿਰਫ ਸਿਹਤ ਵਿੱਚ ਸੁਧਾਰ ਹੋਣ ਦੀ ਸੀਮਤ ਜਾਣਕਾਰੀ ਦੇ ਰਿਹਾ ਸੀ। ਜਦੋਂ arvind kejriwal ਪੰਜਾਬ ਵਿੱਚ ਇੱਕ ਦਿਨ ਦੇ ਦੌਰੇ ਉੱਤੇ ਆਏ ਸਨ ਤਾਂ ਉਹ ਵੀ ਮੁੱਖ ਮੰਤਰੀ ਭਗਵੰਤ ਮਾਨ ਦੀ ਰਿਹਾਇਸ਼ ਉੱਤੇ ਪੁੱਜੇ ਸਨ, ਤਾਂ ਅਫਵਾਹ ਫੈਲਾ ਦਿੱਤੀ ਗਈ ਕਿ ਕੇਜਰੀਵਾਲ ਨੇ ਮੁੱਖ ਮੰਤਰੀ ਭਗਵੰਤ ਮਾਨ ਤੋਂ ਅਸਤੀਫਾ ਮੰਗ ਲਿਆ। ਇੱਕ ਪਾਸੇ ਇਹ ਸਾਰੀਆਂ ਚਰਚਾਵਾਂ, ਅਫਵਾਹਾਂ ਅਤੇ ਖਬਰਾਂ ਨੇ, ਦੂਜੇ ਪਾਸੇ ਪੰਜਾਬ ਦੀਆਂ ਸੜਕਾਂ ਕੁਝ ਹੋਰ ਬੋਲਣ ਲੱਗੀਆਂ ਨੇ। ਮੁੱਖ ਮੰਤਰੀ ਭਗਵੰਤ ਮਾਨ ਕੱਲ੍ਹ ਦੇ ਫੋਰਟਿਸ ਹਸਪਤਾਲ ਪਏ ਨੇ, ਤਾਂ ਫਿਰ ਪੰਜਾਬ ਦੀਆਂ ਸੜਕਾਂ ਉੱਤੇ ਆਹ flex ਕ੍ਰਾਂਤੀ ਕਿੱਥੋਂ ਅਤੇ ਕਿਵੇਂ ਆ ਗਈ? ਹਰੇਕ ਸ਼ਹਿਰ, ਹਰੇਕ ਹਾਈਵੇ, ਚੌਂਕ, ਪੁਲਾਂ, ਸੜਕਾਂ ਉੱਤੇ ਮੁੱਖ ਮੰਤਰੀ ਭਗਵੰਤ ਮਾਨ ਦੀ ਫੋਟੋ ਵਾਲੇ board ਕਿੱਥੋਂ ਪ੍ਰਗਟ ਹੋ ਗਏ? ਇਹਨਾਂ ਉੱਤੇ ਇਬਾਰਤ ਵੀ ਇੱਕੋ ਜਿਹੀ ਹੈ, ਸਾਰਿਆਂ ਉੱਤੇ ਨਸ਼ੇ ਦੀ ਗੱਲ ਆਖੀ ਗਈ ਹੈ। ਹਜ਼ਾਰਾਂ ਦੀ ਗਿਣਤੀ ਵਿੱਚ ਵੱਡੇ flex board ਲੱਗੇ ਨੇ, ਜਿਹੜੇ ਸਿਰਫ ਮੁੱਖ ਚੌਂਕਾਂ ਜਾਂ ਪ੍ਰਾਈਮ ਲੋਕੇਸ਼ਨਾਂ ਨੂੰ ਚੁਣ ਕੇ ਲਾਏ ਗਏ ਨੇ। ਇਸੇ ਤਰ੍ਹਾਂ ਸ਼ਹਿਰਾਂ ਅੰਦਰਲੀਆਂ ਸੜਕਾਂ, ਪੁਲਾਂ ਅਤੇ ਹੋਰ ਮਾਰਗਾਂ ਉੱਤੇ ਜੋ board ਟੰਗੇ ਨੇ, ਉਹਨਾਂ ਉੱਤੇ ਇਬਾਰਤ ਤਾਂ ਹੂਬਹੂ ਵੱਡੇ ਬੋਰਡਾਂ ਵਾਲੀ ਹੈ, ਪਰ ਸਾਈਜ਼ ਛੋਟਾ ਏ। ਇਹਨਾਂ ਸਾਰੇ ਬੋਰਡਾਂ ਨੂੰ ਇੱਕੋ ਸਾਈਜ਼ ਦਾ ਬਣਾ ਕੇ ਖੰਭਿਆਂ ਉੱਤੇ ਟੰਗ ਦਿੱਤਾ ਗਿਆ ਹੈ। ਇਹਨਾਂ ਉੱਤੇ ਮੁੱਖ ਮੰਤਰੀ ਦੀ ਤਸਵੀਰ ਲਾ ਕੇ ਲਿਖਿਆ ਗਿਆ ਹੈ, ਯੁੱਧ ਨਸ਼ਿਆਂ ਵਿਰੁੱਧ। ਉਸ ਦੇ ਹੇਠਾਂ ਪੰਜਾਬ ਸਰਕਾਰ ਦੀ ਨਸ਼ਿਆਂ ਖਿਲਾਫ ਵੱਡੀ ਕਾਰਵਾਈ ਦੀ ਲਾਈਨ ਲਿਖੀ ਗਈ ਹੈ। ਇਸ ਦੇ ਹੇਠਾਂ ਮੁੱਖ ਮੰਤਰੀ ਭਗਵੰਤ ਮਾਨ ਦੀ ਹੱਥ ਜੋੜ ਕੇ ਖੜਿਆਂ ਦੀ ਫੋਟੋ ਲਾ ਕੇ ਤਿੰਨ ਡੱਬੀਆਂ ਬਣਾ ਕੇ ਉਹਨਾਂ ਵਿੱਚ ਕੁੱਲ ਪਰਚੇ ਦਰਜ ਕਰਨ, ਕੁੱਲ ਗ੍ਰਿਫਤਾਰੀਆਂ ਅਤੇ ਕੁੱਲ ਨਸ਼ਾ ਜ਼ਬਤ ਕਰਨ ਦਾ ਵੇਰਵਾ ਦਿੱਤਾ ਗਿਆ। ਇਹਨਾਂ ਬੋਰਡਾਂ ਮੁਤਾਬਕ ਨਸ਼ਿਆਂ ਖਿਲਾਫ ਇਸ ਯੁੱਧ ਦੌਰਾਨ ਕੁੱਲ ਸਤਾਰਾਂ ਹਜ਼ਾਰ ਚਾਰ ਸੌ ਚੁਤਾਲੀ ਐਫ ਆਈ ਆਰ ਦਰਜ ਕੀਤੀਆਂ ਗਈਆਂ। ਨਸ਼ਿਆਂ ਦੇ ਮਾਮਲੇ ਵਿੱਚ ਕੁੱਲ ਸਤਾਈ ਹਜ਼ਾਰ ਸਤਾਸੀ ਮੁਲਾਜ਼ਮ ਗ੍ਰਿਫਤਾਰ ਹੋਏ ਨੇ ਅਤੇ ਕੁੱਲ ਜ਼ਬਤ ਨਸ਼ੇ ਦਾ ਵੇਰਵਾ ਏ। ਇਸ ਵਿੱਚ ਪੱਚੀ ਲੱਖ ਪੰਜ ਹਜ਼ਾਰ ਸੱਤ ਸੌ ਛਿਆਨਵੇਂ ਕਿਲੋ ਅਤੇ ਬੱਤੀ ਲੱਖ ਤਰਾਨਵੇਂ ਹਜ਼ਾਰ ਪੰਜ ਸੌ ਨੱਬੇ ਗੋਲੀਆਂ ਲਿਖਿਆ ਗਿਆ ਹੈ। ਜਿਹੜਾ ਪੱਚੀ ਲੱਖ ਤੋਂ ਵੱਧ ਦਾ ਵੇਰਵਾ ਹੈ, ਉਹ ਸਿਰਫ ਕਿਲੋ ਹੀ ਲਿਖਿਆ ਹੋਣ ਕਰਕੇ ਪਤਾ ਨਹੀਂ ਲੱਗ ਰਿਹਾ ਕਿ ਇਹ ਕਿੰਨੇ ਕਿਲੋ ਕਿਹੜਾ ਨਸ਼ਾ ਫੜਿਆ ਗਿਆ ਹੈ। ਇਹ board ਕੋਈ ਪੁਰਾਣੇ ਨਹੀਂ ਲੱਗੇ, ਅੱਜ ਸਵੇਰੇ ਹੀ ਲਾਉਣੇ ਸ਼ੁਰੂ ਕੀਤੇ ਗਏ। ਇਹਨਾਂ ਨੂੰ ਲੱਦ ਕੇ ਵਾਹਨ ਵੀ ਮੌਕੇ ਉੱਤੇ ਦੇਖੇ ਗਏ। ਇਹਨਾਂ ਵਾਹਨਾਂ ਵਿੱਚ ਇਹ ਇੱਕੋ ਸਾਈਜ਼ ਵਾਲੇ ਛੋਟੇ board ਭਾਰੀ ਗਿਣਤੀ ਵਿੱਚ ਪਏ ਸਨ। ਜਗਰਾਉਂ ਦੇ ਮੁੱਖ ਤਹਿਸੀਲ ਚੌਂਕ ਵਿੱਚ ਵੱਡੇ ਹੋਰਡਿੰਗ ਲਾਉਣ ਤੋਂ ਇਲਾਵਾ ਸ਼ਹਿਰ ਵਿੱਚ ਦਾਖਲ ਹੋਣ ਵਾਲੀ ਪ੍ਰਮੁੱਖ ਸੜਕ, ਰੇਲਵੇ ਪੁਲ ਅਤੇ ਸ਼ਹਿਰ ਦੀਆਂ ਸੜਕਾਂ ਛੋਟੇ ਬੋਰਡਾਂ ਨਾਲ ਭਰੀਆਂ ਗਈਆਂ। ਫਿਰ ਜਗਰਾਉਂ ਰਾਏਕੋਟ ਰੋਡ ਉੱਤੇ ਇਹ ਵਾਹਨ ਦੇਖੇ ਗਏ, ਜਿਨ੍ਹਾਂ ਨਾਲ ਆਏ ਵਿਅਕਤੀ board ਟੰਗ ਰਹੇ ਸਨ। ਵੇਰਵਿਆਂ ਮੁਤਾਬਕ ਪੂਰੇ ਪੰਜਾਬ ਅੰਦਰ ਲੱਖਾਂ ਦੀ ਗਿਣਤੀ ਵਿੱਚ ਇਹ ਇੱਕੋ ਜਿਹੇ board ਬਣੇ ਨੇ। ਇਹਨਾਂ ਨੂੰ ਹਰੇਕ ਸ਼ਹਿਰ ਵਿੱਚ ਲਾਇਆ ਜਾ ਰਿਹਾ ਹੈ। ਹੁਣ ਸਵਾਲ ਇਹ ਹੈ ਕਿ ਹੜ੍ਹਾਂ ਦੀ ਮਾਰ ਝੱਲ ਰਹੇ ਪੰਜਾਬ ਅਤੇ ਬਿਪਤਾ ਵਿੱਚ ਲੰਘ ਰਹੇ ਪੰਜਾਬੀਆਂ ਨੂੰ ਕੀ ਸਮਝਾਉਣ ਅਤੇ ਕੀ ਦਰਸਾਉਣ ਦੀ ਕੋਸ਼ਿਸ਼ ਹੋ ਰਹੀ ਹੈ। ਇਹ ਸਭ ਕਰਕੇ ਪੰਜਾਬ ਸਰਕਾਰ, ਮੁੱਖ ਮੰਤਰੀ ਅਤੇ aam aadmi party ਆਖਰ ਕਿਹੜੀ ਜੰਗ ਜਿੱਤਣਾ ਚਾਹੁੰਦੀ ਹੈ? ਤੁਸੀਂ ਕਿਸੇ ਵੀ ਸ਼ਹਿਰ ਵਿੱਚ ਜਾਓ ਤਾਂ ਅੱਜ ਦੀ ਤਰੀਕ ਵਿੱਚ ਤੁਹਾਨੂੰ ਹਰੇਕ ਪਾਸੇ ਹੱਥ ਜੋੜ ਕੇ ਖੜੇ ਭਗਵੰਤ ਮਾਨ ਹੀ ਨਜ਼ਰ ਆਉਣਗੇ। ਬੋਰਡਾਂ ਉੱਤੇ ਦਾਅਵੇ ਨਸ਼ਿਆਂ ਦੇ ਹੋ ਰਹੇ ਨੇ ਅਤੇ ਬਿਪਤਾ ਹੜ੍ਹਾਂ ਦੀ ਪਈ ਹੋਈ ਹੈ। ਕੀ ਇਹੋ ਕਰੋੜਾਂ ਰੁਪਇਆ ਇਉਂ ਬਰਬਾਦ ਕਰਨ ਦੀ ਥਾਂ ਹੜ੍ਹ ਪ੍ਰਭਾਵਿਤ ਖੇਤਰਾਂ ਅਤੇ ਲੋਕਾਂ ਦੇ ਭਲੇ ਲਈ ਨਹੀਂ ਸੀ ਖਰਚਿਆ ਜਾ ਸਕਦਾ? ਜਿੱਥੋਂ ਤੱਕ ਸਿਆਸੀ ਸਰੋਕਾਰਾਂ ਦਾ ਸਵਾਲ ਹੈ ਤਾਂ ਸਮਝ ਨਹੀਂ ਆ ਰਿਹਾ ਕਿ ਇੱਕ ਪਾਸੇ ਹਸਪਤਾਲ ਵਿੱਚ ਪਏ ਮੁੱਖ ਮੰਤਰੀ ਭਗਵੰਤ ਮਾਨ ਦੇ ਹੇਠੋਂ ਕੁਰਸੀ ਖਿਸਕਣ ਅਤੇ ਖਿੱਚਣ ਦੀ ਚਰਚਾ ਪੂਰੇ ਜ਼ੋਰਾਂ ਉੱਤੇ ਹੈ ਅਤੇ ਦੂਜੇ ਪਾਸੇ ਓਨੇ ਹੀ ਜ਼ੋਰਾਂ ਨਾਲ ਇਹ board ਲਾਏ ਜਾ ਰਹੇ ਨੇ। ਇਹ ਵੀ ਪਤਾ ਕਰਨ ਦੀ ਲੋੜ ਹੈ ਕਿ ਇਸ ਕੰਮ ਦਾ ਕਰੋੜਾਂ ਦਾ ਠੇਕਾ ਕਿਹੜੀ ਕੰਪਨੀ ਨੂੰ ਦਿੱਤਾ ਗਿਆ ਹੈ ਅਤੇ board ਕਿਸ ਨੇ ਬਣਾਏ ਨੇ ਅਤੇ ਕੌਣ ਟੰਗ ਰਿਹਾ ਹੈ। ਇਸ ਇਸ਼ਤਿਹਾਰਬਾਜ਼ੀ ਦਾ ਕੁੱਲ ਕਿੰਨਾ ਖਰਚ ਭਾਵ ਬਜਟ ਹੈ। ਇਸ ਤੋਂ ਵੀ ਵੱਡੀ ਗੱਲ ਸਮੇਂ ਨੂੰ ਲੈ ਕੇ ਹੈ। ਹੜ੍ਹਾਂ ਨਾਲ ਵੱਡੀ ਤਬਾਹੀ ਝੱਲ ਰਹੇ ਪੰਜਾਬ ਨਾਲ ਇਹ ਕੋਝਾ ਮਜ਼ਾਕ ਕਿਉਂ? ਵੈਸੇ ਭਗਵੰਤ ਮਾਨ ਬਾਰੇ ਕਿਹਾ ਜਾ ਰਿਹਾ ਹੈ ਕਿ ਉਹ ਬਿਮਾਰ ਵੀ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਦੌਰੇ ਸਮੇਂ ਹੀ ਹੋਏ। ਉਹਨਾਂ ਦੌਰੇ ਸਮੇਂ ਜਿਹੜਾ ਪਾਣੀ ਪੀਤਾ ਉਹ ਸਾਫ਼ ਨਹੀਂ ਸੀ। ਮੁੱਖ ਮੰਤਰੀ ਤਾਂ ਇਸ ਦੌਰੇ ਸਮੇਂ ਲੋਕਾਂ ਨੂੰ ਮਿਲਦੇ, ਜੱਫੀਆਂ ਪਾਉਂਦੇ, ਭਾਵੁਕ ਹੁੰਦੇ, ਇੱਥੋਂ ਤੱਕ ਕਿ ਰੋਂਦੇ ਹੋਏ ਵੀ ਨਜ਼ਰ ਆਏ ਸਨ। ਉਹ ਤਾਂ ਇੱਕ ਥਾਂ ਹੱਥ ਉੱਤੇ ਪ੍ਰਸ਼ਾਦਾ ਛਕਣ ਦੀ ਫੋਟੋ ਕਰਕੇ ਵੀ ਧਿਆਨ ਖਿੱਚ ਗਏ। ਇਹ ਗੱਲ ਵੱਖਰੀ ਹੈ ਕਿ ਫੋਟੋ ਖਿਚਵਾਉਣ ਮੌਕੇ ਇੱਕ ਵੀਡੀਓ ਬਾਅਦ ਵਿੱਚ ਜੋ ਆਈ, ਉਸਨੇ ਕਿਰਕਿਰੀ ਕਰਾ ਦਿੱਤੀ, ਜਿਸ ਵਿੱਚ ਪੁੱਛਿਆ ਜਾ ਰਿਹਾ ਸੀ ਕਿ ਫੋਟੋ ਖਿੱਚੀ ਗਈ ਅਤੇ ਬਾਅਦ ਵਿੱਚ ਉਹ ਪ੍ਰਸ਼ਾਦਾ ਆਪਣੇ ਸੁਰੱਖਿਆ ਕਰਮੀ ਨੂੰ ਉਵੇਂ ਹੀ ਮੋੜਦੇ ਦਿਖਾਈ ਦਿੱਤੇ। ਬਾਅਦ ਵਿੱਚ ਰਾਤ ਨੂੰ ਮੁੱਖ ਮੰਤਰੀ ਲੁਧਿਆਣੇ ਮਹਿੰਗੇ ਹਯਾਤ ਹੋਟਲ ਵਿੱਚ ਰੁਕੇ। ਇਸ ਤੋਂ ਵੀ ਵੱਧ ਚਰਚਾ ਤਾਂ ਮੁੱਖ ਮੰਤਰੀ ਭਗਵੰਤ ਮਾਨ ਦੀ ਕਲਿੱਪ ਵਾਲੀ ਬੀਬੀ ਨਾਲ ਦੁੱਖ ਸੁੱਖ ਸਾਂਝਾ ਕਰਨ ਨੂੰ ਲੈ ਕੇ ਹੋਈ। ਬੀਬੀ ਦਾ ਸੱਚ ਵੀ ਸਾਹਮਣੇ ਆ ਗਿਆ ਅਤੇ ਇਹ ਸੀਨ ਡਰਾਮੇਬਾਜ਼ੀ ਵਜੋਂ ਲੋਕਾਂ ਨੇ ਰੱਜ ਕੇ ਟਰੋਲ ਕੀਤਾ। aam aadmi party ਦੇ ਪੰਜਾਬ ਮਾਮਲੇ ਦੇ ਇੰਚਾਰਜ ਅਤੇ delhi ਦੇ ਸਾਬਕਾ ਉਪ ਮੁੱਖ ਮੰਤਰੀ manish sisodia ਜਦੋਂ ਅੱਜ ਮੁੱਖ ਮੰਤਰੀ ਭਗਵੰਤ ਮਾਨ ਦਾ ਫੋਰਟਿਸ ਹਸਪਤਾਲ ਵਿੱਚ ਪਤਾ ਲੈ ਕੇ ਬਾਹਰ ਆਏ ਤਾਂ ਉਹਨਾਂ ਦੀ ਗੱਲਬਾਤ ਨੂੰ ਵੀ ਪੰਜਾਬੀ ਸ਼ੱਕੀ ਨਿਗਾਹ ਨਾਲ ਦੇਖ ਰਹੇ ਨੇ। ਪਰ ਪਤਾ ਨਹੀਂ ਕਿਉਂ manish sisodia ਮੁੱਖ ਮੰਤਰੀ ਦੇ ਸਰੀਰ ਅਤੇ ਆਤਮਾ ਦੀਆਂ ਅਜਿਹੀਆਂ ਗੱਲਾਂ ਕਰਨ ਲੱਗੇ।
दो दिन तो घर पे ही इलाज चल रहा था, हम सब लोग देख रहे थे उनको, लेकिन कल शाम को अचानक पल्स रेट काफ़ी नीचे आ गया, चवालीस तक आ गया था। तो उसके बाद उनको उनको हॉस्पिटल लेके आए और कल से डॉक्टर्स की देखरेख में हैं। अभी उनकी तबीयत ठीक है, पल्स रेट भी ठीक है, कोई घबराने की चीज़ नहीं है। और मुझे लगता है डॉक्टर्स के हिसाब से अभी एक दो दिन उनको और हॉस्पिटल में रहना पड़ेगा, ऐसा डॉक्टर्स की एडवाइस है। उसके बाद वो पूरी तरह से स्वस्थ होकर पंजाब के लोगों के लिए फिर से काम करने लगेंगे। लेकिन मैं समझता हूँ कि उनका शरीर अभी यहाँ है, पर आत्मा तो अभी पंजाब में ही है। पूरे पंजाब में जो बाढ़ की स्थिति है उसी पे बात कर रहे थे और अभी कह भी रहे थे कि एक दो दिन में यहाँ हॉस्पिटल में रहते हुए ही मैं ऑफिसर्स के साथ बात करके अब जैसे जैसे पानी उतरेगा तो बाढ़ राहत के बाद जो ज़रूरत पड़ेगी गांव में उसके लिए पूरी योजना बनवा रहा हूँ और पूरी स्कीम पे उसी पे काम कर रहे हैं। तो मुझे लगता है एक दो दिन में यहाँ से ठीक होके फिर से पूरी तरह से वो मुख्यमंत्री के अपने सारे कामों को देखने लगेंगे।
ਮੁੱਖ ਮੰਤਰੀ ਦੇ ਬਿਮਾਰ ਹੋ ਜਾਣ ਸਮੇਂ ਜਿਹੜੇ ਦੋ ਲੀਡਰਾਂ ਦਾ ਨਾਂ ਕਦੇ ਮੁੱਖ ਮੰਤਰੀ ਅਤੇ ਕਦੇ ਉਪ ਮੁੱਖ ਮੰਤਰੀ ਲਈ ਬੋਲਿਆ, ਉਹ ਵੀ ਹਾਲ ਚਾਲ ਜਾਣਨ ਲਈ ਹਸਪਤਾਲ ਵਿੱਚ ਪਹੁੰਚੇ ਹੋਏ ਸਨ। harpal ਸਿੰਘ ਚੀਮਾ ਅਤੇ aman arora ਨੇ ਮੁੱਖ ਮੰਤਰੀ ਭਗਵੰਤ ਮਾਨ ਨਾਲ ਹਸਪਤਾਲ ਵਿੱਚ ਮੁਲਾਕਾਤ ਕੀਤੀ। ਉਸ ਤੋਂ ਬਾਅਦ ਦੇਖੋ ਕਾਹਲੀ ਵਿੱਚ ਜਾਣ ਦੇ ਚੱਕਰ ਦੌਰਾਨ harpal ਸਿੰਘ ਚੀਮਾ ਕੀ ਬੋਲੇ।
Honourable C M Punjab Sardar Bhagwant Singh Mann जी पिछले दो तीन दिन से बीमार थे। आ, कल रात उनको हॉस्पिटलाइज किया गया था। आज हम उसकी उनकी जो सेहत है उसका हालचाल जानने के लिए मैं और हमारे पंजाब के प्रधान aam aadmi party के aman arora जी, कैबिनेट मंत्री, हम जाके उनका हालचाल पूछ के आए। बिल्कुल वो स्वस्थ हैं, चढ़ती कला में हैं, बहुत जल्दी वो स्वस्थ होकर लोगों के बीच में जाएंगे। और डॉक्टरों ने उन्हें सलाह दी है कि दो दिन और आराम कर लो, दो दिन रेस्ट करने की उनको रिक्वेस्ट जो है डॉक्टरों ने की है, तो उनको मान के वो हॉस्पिटल में है। दो दिन के बाद लोगों में बीच में जाएंगे और बिल्कुल वो अब भी उन्होंने हमारे से जो जितनी बात करी है, लोगों की बात करी है कि पंजाब में हड़ की पोजीशन क्या है, और जब ठीक होंगे लोगों के बीच जाके जितना मुआवजा बनता है लोगों का वो मुआवजा भी देंगे और लोगों के साथ हैं। अब भी वो पंजाब के लोगों की बात कर रहे हैं।
ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦਾ ਤੁਹਾਨੂੰ ਪਤਾ ਹੀ ਹੈ, ਉਹ ਬੋਲਣ ਲੱਗੇ ਸਿਰਾ ਹੀ ਲਾ ਦਿੰਦੇ ਨੇ। ਅਜਿਹੇ ਮੌਕੇ ਵੀ ਚੰਨੀ ਨੇ ਆਪਣਾ ਰੰਗ ਦਿਖਾਇਆ।
ਤਬੀਅਤ ਖਰਾਬ ਨਹੀਂ ਹੋਈ ਵੀ ਯਾਰ, ਉਹ ਵਿਆਹ ਵਿੱਚ ਵੀ ਜੇ ਫੁੱਫੜ ਨਾਰਾਜ਼ ਹੋ ਜਾਵੇ ਨਾ ਤਾਂ ਸਾਰਾ ਕੰਮ ਵਿਗੜ ਜਾਂਦਾ। ਉਹ ਪਠਾਨ ਮਾਜਰਾ ਇਹਦੀ ਘਰ ਵਾਲੀ ਦਾ ਫੁੱਫੜ ਲੱਗਦਾ, ਉਹ ਭੱਜਿਆ ਹੋਇਆ, ਸਾਰਾ ਕਲੇਸ਼ ਪਿਆ ਹੋਇਆ ਪੰਜਾਬ ਦੇ ਵਿੱਚ।
ਪੰਜਾਬ ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਨੇਤਾ partap ਸਿੰਘ ਬਾਜਵਾ ਨੇ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਵੱਲੋਂ ਪੰਜਾਬ ਦੌਰੇ ਮਗਰੋਂ ਦਿੱਤੇ ਬਿਆਨ ਦੀ ਨਿਖੇਧੀ ਤਾਂ ਕੀਤੀ ਹੀ, ਨਾਲ ਹੀ ਉਹਨਾਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਘੇਰਿਆ। ਉਹਨਾਂ ਆਖਿਆ ਕਿ ਭਗਵੰਤ ਮਾਨ ਹਸਪਤਾਲ ਵਿੱਚੋਂ ਉੱਠ ਕੇ ਲੋਕਾਂ ਦਾ ਹਾਲ ਚਾਲ ਜਾਣਨ ਅਤੇ ਕੁਰਸੀ ਦੀ ਕੁੱਕੜ ਖੋਹ ਛੱਡ ਕੇ ਇਹ ਸਮਾਂ ਹੜ੍ਹ ਪ੍ਰਭਾਵਿਤ ਲੋਕਾਂ ਦੀ ਸਾਰ ਲੈਣ ਦਾ ਏ।
ਚੀਫ ਮਿਨਿਸਟਰ ਨੂੰ ਵੀ ਮੈਂ ਬੇਨਤੀ ਕਰਾਂਗਾ, ਹਸਪਤਾਲੋਂ ਉੱਠੋ, ਅੱਜ ਪੰਜਾਬ ਨੂੰ ਲੋੜ। ਅੱਜ ਚੀਫ ਮਿਨਿਸਟਰੀਆਂ ਦੀ ਲੜਾਈ ਆਪ ਵਾਲਿਓ, ਕੇਜਰੀਵਾਲ ਸਾਹਿਬ, ਨਾ ਲੜੋ। ਪੰਜਾਬ ਨੂੰ ਸੁਦ੍ਰਿੜ ਲੀਡਰਸ਼ਿਪ ਦੀ ਲੋੜ ਹੈ, ਇਮਾਨਦਾਰ ਲੀਡਰਸ਼ਿਪ ਦੀ ਲੋੜ ਹੈ, ਡਰਾਮਾ ਕਰਨ ਵਾਲਿਆਂ ਦੀ ਲੋੜ ਨਹੀਂ ਇੱਥੇ। ਆਪਣੇ ਪੋਸਟਰ ਲਾ ਕੇ ਇੱਥੇ ਆ ਜਿਹੜੀਆਂ ਵੰਡਦੇ ਫਿਰਦੇ, ਲੋਕਾਂ ਦੀਆਂ ਗ੍ਰਾਂਟਾਂ ਖੋਹ ਕੇ ਆਪਣੇ ਝੰਡੇ ਲਾ ਕੇ ਆਪ ਵਾਲੇ ਵੰਡਦੇ ਫਿਰਦੇ ਨੇ। ਇੱਕ ਬਦਕਿਸਮਤੀ ਦੀ ਗੱਲ ਹੈ। ਕੱਲ ਪਰਸੋਂ ਐਗਰੀਕਲਚਰ ਮਿਨਿਸਟਰ ਆਏ ਨੇ ਚੌਹਾਨ ਸਾਹਿਬ, ਉਹਨਾਂ ਨੇ ਕਿਹਾ ਕਿ ਮਾਈਨਿੰਗ ਜਿਹੜੀ ਪੰਜਾਬ ਦੇ ਵਿੱਚ ਹੋਈ, ਇਹਦੇ ਕਾਰਨ ਆ ਮੈਨ ਮੇਡ ਡਿਜ਼ਾਸਟਰ ਹੈ। ਮੈਂ ਕਾਊਂਟਰ ਸਵਾਲ ਚੌਹਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ। ਚੌਹਾਨ ਸਾਹਿਬ, delhi ਵਿੱਚ ਤੁਸੀਂ ਬੈਠੇ ਹੋ, ਮਿਨਿਸਟਰੀ ਆਫ ਐਨਵਾਇਰਮੈਂਟ ਜਿਹੜੀ ਹੈ ਗਵਰਨਮੈਂਟ ਆਫ ਇੰਡੀਆ ਦੀ, ਉਹ ਕੀ ਕਰਦੀ ਰਹੀ ਜੀ? ਅਸੀਂ ਰੋਜ਼ ਚੀਕਦੇ ਰਹੇ, ਅਸੈਂਬਲੀਆਂ ਵਿੱਚ ਰੌਲਾ ਪਾਉਂਦੇ ਰਹੇ। ਆਨਰੇਬਲ ਹਾਈ ਕੋਰਟ ਨੇ ਇਸ ਗਵਰਨਮੈਂਟ ਨੂੰ ਕਟਹਿਰੇ ਵਿੱਚ ਖੜਾ ਕੀਤਾ। ਗ੍ਰੀਨ ਟ੍ਰਿਬਿਊਨਲ ਨੇ ਪਿਛਲੇ ਸਾਲ ਪੰਜਾਬ ਗਵਰਨਮੈਂਟ ਨੂੰ ਦੋ ਹਜ਼ਾਰ ਕਰੋੜ ਰੁਪਏ ਦਾ ਇਹਨਾਂ ਨੂੰ ਡੰਡ ਲਾਇਆ ਕਿ ਤੁਸੀਂ ਬਕਾਇਦਾ ਤੌਰ ਜਿੱਥੇ ਵੀ ਇਹ ਮਾਈਨਿੰਗ ਦਾ ਕੰਮ ਹੋ ਰਿਹਾ, ਤੁਹਾਡੀ ਮਨਸ਼ਾ ਨਾਲ ਤੇ ਮਰਜ਼ੀ ਨਾਲ ਹੋ ਰਿਹਾ। ਮੈਂ ਅੱਜ ਚੌਹਾਨ ਸਾਹਿਬ ਨੂੰ ਪੁੱਛਣਾ ਚਾਹੂੰਗਾ, ਤੁਸੀਂ ਬਾਕੀ ਗੱਲਾਂ ਛੱਡਦੇ ਹੋਏ ਪਹਿਲੇ ਦੱਸੋ, ਸਵਾ ਚਾਰ ਲੱਖ ਏਕੜ ਫਸਲ ਸਾਡੀ ਤਬਾਹ ਹੋ ਗਈ ਹੈ। ਤਕਰੀਬਨ ਬੱਤੀ ਲੱਖ ਏਕੜ ਝੋਨਾ ਲੱਗਦਾ, ਜਿਹਦੇ ਚੋਂ ਚਾਰ ਸਵਾ ਚਾਰ ਲੱਖ ਏਕੜ ਤਬਾਹ ਹੋ ਗਈ। ਸਾਡੀ ਮੰਗ ਹੈ congress ਦੀ, ਸਮੁੱਚੇ ਪੰਜਾਬ ਦੀ ਮੰਗ ਹੈ ਕਿ ਮਿਨੀਮਮ ਪੰਜਾਹ ਹਜ਼ਾਰ ਰੁਪਈਆ ਫੀ ਕਿੱਲਾ ਕਿਸਾਨਾਂ ਨੂੰ ਇਹਦਾ ਮੁਆਵਜ਼ਾ ਦਿੱਤਾ।
ਵੈਸੇ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਕਰਨ ਲਈ ਛੱਤੀਸਗੜ੍ਹ ਦੇ ਸਾਬਕਾ ਮੁੱਖ ਮੰਤਰੀ ਅਤੇ ਪੰਜਾਬ ਮਾਮਲਿਆਂ ਦੇ ਇੰਚਾਰਜ ਭੁਪੇਸ਼ ਬਘੇਲ ਵੀ ਪੰਜਾਬ ਵਿੱਚ ਸਨ। ਉਹਨਾਂ ਅੱਜ ਪੰਜਾਬ congress ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਵਿਰੋਧੀ ਧਿਰ ਦੇ ਨੇਤਾ partap ਸਿੰਘ ਬਾਜਵਾ ਅਤੇ ਹੋਰ ਸੀਨੀਅਰ ਕਾਂਗਰਸੀ ਆਗੂਆਂ ਦੇ ਨਾਲ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਕੀਤਾ। ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਵੀ ਕੁਝ ਥਾਵਾਂ ਉੱਤੇ ਉਹਨਾਂ ਦੇ ਨਾਲ ਨਜ਼ਰ ਆਏ। ਮੁੱਖ ਮੰਤਰੀ ਭਗਵੰਤ ਮਾਨ ਦੇ ਬਿਮਾਰ ਅਤੇ ਅਫਵਾਹਾਂ ਬਾਰੇ ਚੰਨੀ ਦੀ ਸਪਸ਼ਟ ਪਹੁੰਚ ਇਸ ਸਮੇਂ ਨਜ਼ਰ ਆਈ ਅਤੇ ਉਹ ਇਸ ਮੁੱਦੇ ਉੱਤੇ ਖੁੱਲ੍ਹ ਕੇ ਵੀ ਬੋਲੇ, ਪਰ ਇਸ ਮੌਕੇ ਰਾਜਾ ਵੜਿੰਗ ਪਤਾ ਨਹੀਂ ਕਿਉਂ ਸਵਾਲ ਨੂੰ ਟਾਲਣ ਦੀ ਕੋਸ਼ਿਸ਼ ਕਰਦੇ ਦਿਖਾਈ ਦਿੱਤੇ।
ਪੰਜਾਬੀ ਹਰ ਫਰੰਟ ਤੇ ਜੂਝ ਰਹੇ ਹੈ। ਇਹ ਲੋਕਾਂ ਨੇ ਆਪ ਇਸ ਮੁਹਿੰਮ ਨੂੰ ਸਾਂਭ ਲਿਆ।
ਤੇ ਰਾਹਤ ਕਾਰਜਾਂ ਦੇ ਵਿੱਚ ਹਰ ਪੰਜਾਬੀ, ਹਰ ਲੋਕ ਪੰਜਾਬ ਦੇ ਲੱਗੇ ਹੋਏ ਆ। ਅਸੀਂ ਸਾਰੇ ਮਿਲ ਕੇ ਪੰਜਾਬੀਆਂ ਨੇ ਪੰਜਾਬ ਨੂੰ ਇਸ ਦੁੱਖ ਦੀ ਘੜੀ 'ਚ ਕੱਢਣਾ ਹੈ। ਸਰਕਾਰ ਸਾਡੀ ਮਦਦ ਕਰਨ ਚਾਹੇ ਨਾ ਕਰਨ, ਫਰਜ਼ ਉਹਨਾਂ ਦਾ ਬਣਦਾ ਹੈ, ਲੇਕਿਨ ਉਹ ਭੱਜੀਆਂ।
ਪੀੜਤ ਚ ਆਏਗਾ, ਉਹਦੀ ਗੱਲ ਕਰੋ। ਤੁਸੀਂ ਮੁੱਖ ਮੰਤਰੀ ਦੀ ਗੱਲ ਕਰ ਰਹੇ ਹੋ, ਮੁੱਖ ਮੰਤਰੀ ਦੀ ਗੱਲ ਕਰਾਂਗੇ ਜ਼ਰੂਰ। ਕਿਹਨੇ ਬਦਲਣਾ, ਅਸੀਂ ਲੋਕਾਂ ਦੇ ਵਾਸਤੇ।